ਮਿਸਤਰੀ ਦੇ ਮੁੱਕਰ ਗਿਆ ਮਾਲਕ ਪੈਸੇ ਤੇ ਮਿਸਤਰੀ ਨੇ ਘਰ ਦੇ ਵਿੱਚ ਆ ਕੇ ਭੰਨ ਦਿੱਤੀ ਸਾਰੀ ਹੀ ਟਾਇਲ। ਤੇ ਤੁਸੀਂ ਦੇਖ ਸਕਦੇ ਹੋ ਇਹ ਅਮੀਰਾਂ ਦੇ ਚੋਜ ਜੋ ਕਿ ਦੋਸਤੋ ਘਰ ਦੇ ਵਿੱਚ ਚੰਗਾ ਪੈਸਾ ਤਾਂ ਲਾ ਲੈਂਦੇ ਹਨ, ਪਰ ਜਦੋਂ ਗਰੀਬ ਆਪਣੀ ਮਿਹਨਤ ਮੰਗਦਾ ਹੈ ਤਾਂ ਫਿਰ ਉਸ ਦੇ ਨਾਲ ਜਦੋਂ ਮਾੜਾ ਸਲੂਕ ਕਰਦੇ ਹਨ ਤਾਂ ਫਿਰ ਗੁੱਸੇ ਦੇ ਵਿੱਚ ਆ ਕੇ ਮਾੜਾ ਬੰਦਾ ਵੀ ਕੋਈ ਨਾ ਕੋਈ ਇਹੋ ਜਿਹਾ ਕਦਮ ਚੁੱਕ ਲੈਂਦਾ ਹੈ, ਜਿੱਥੇ ਕਿ ਮਾ ਘਰ ਦੇ ਮਕਾਨ ਮਾਲਕਾਂ ਨੂੰ ਵੀ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖੋ ਕਿਵੇਂ ਘਰ ਦੇ ਵਿੱਚ ਲੱਗੀ ਲੱਖਾਂ ਦੀ ਟਾਇਲ ਤੇ ਲੱਖਾਂ ਰੁਪਈਆ ਜੋ ਕਿ ਦੋਸਤੋ ਇਸ ਠੇਕੇਦਾਰ ਦਾ ਮੁੱਕਰ ਗਿਆ ਮਾਲਕ, ਤਾਂ ਫਿਰ ਇਸਨੇ ਘਰ ਦੇ ਵਿੱਚ ਆ ਕੇ ਟਾਇਲ ਹੀ ਭੰਨ ਦਿੱਤੀ ਜਦੋਂ ਘਰ ਦੇ ਵਿੱਚੋਂ ਮਾਲਕ ਕਿਸੇ ਕੰਮ ਕਾਰ ਗਏ ਹੋਏ ਸੀ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਦੇਖ ਕੇ ਹਰ ਇੱਕ ਬੰਦੇ ਨੂੰ ਸੋਚਣਾ ਇਹ ਬਣਦਾ ਹੈ ਕਿ ਘਰ ਦੇ ਵਿੱਚ ਜੋ ਕਿ ਦੋਸਤੋ ਮਜ਼ਦੂਰ ਕੰਮ ਕਰਨ ਆਉਂਦਾ ਹੈ ਤਾਂ ਉਸ ਦੀ ਮਿਹਨਤ ਨਾ ਰੱਖੀ ਜਾਵੇ, ਪਰ ਜਦੋਂ ਮਜ਼ਦੂਰ ਅੱਕ ਜਾਂਦਾ ਹੈ ਤਾਂ ਫਿਰ ਉਸ ਦੇ ਘਰ ਉੱਪਰ ਲੱਗੇ ਹੋਏ ਰੁਪਈਏ ਵੀ ਬਰਬਾਦ ਕਰ ਜਾਂਦਾ ਹੈ। ਜਿੱਥੇ ਕਿ ਦੋਸਤੋ ਮਿਸਤਰੀ ਕੋਈ ਨਾ ਕੋਈ ਮਾੜੀ ਮੋਟੀ ਖੋਟ ਛੱਡ ਜਾਂਦੇ ਹਨ, ਜਿੱਥੇ ਕਿ ਦੋਸਤੋ ਸਾਰੀ ਉਮਰ ਦਾ ਮਾਲਕ ਨੂੰ ਪਛਤਾਵਾ ਰਹਿ ਜਾਂਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ।